ਜੀ ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਡੀਓ ਨੂੰ ਪਿਆਰ ਦੇ ਰਹੇ ਹੋ, ਉਹਦੇ ਲਈ ਬਹੁਤ-ਬਹੁਤ ਧੰਨਵਾਦ। ਆਪਣੀ ਜਿਹੜੀ ਵੀਡੀਓ ਆ ਡੇਲੀ ਇੰਡੀਆ ਟਾਈਮ ਦੇ ਸਵੇਰੇ 10:30 ਵਜੇ ਆਉਂਦੀ ਆ ਤੇ ਜੇ ਸ਼ਾਪ ਤੇ ਆਉਣਾ ਬਸ ਇੱਕ ਦੋ ਦਿਨ ਰਹਿ ਗਏ ਮੈਨੂੰ ਲੱਗਦਾ, ਉਸ ਤੋਂ ਬਾਅਦ ਆਪਾਂ ਆਫਲਾਈਨ ਸ਼ੁਰੂ ਕਰ ਦਾਂਗੇ। ਇਸ ਟਾਈਮ ਅਜੇ ਆਪਣਾ ਜਿਹੜਾ ਆਫਲਾਈਨ ਵਾਲਾ ਉਹ ਬੰਦ ਆ, ਸਿਰਫ ਆਨਲਾਈਨ ਹੀ ਚੱਲ ਰਿਹਾ। ਤੇ ਅੱਜ ਵੀ ਆਪਾਂ ਡਿਸਕਾਊਂਟਡ ਵੀਡੀਓਜ਼ ਚੱਲ ਰਹੀਆਂ ਨੇ, ਉਸੇ ਸੀਰੀਜ਼ ਦੇ ਵਿੱਚ ਇੱਕ ਹੋਰ ਤੁਹਾਨੂੰ ਡਿਸਕਾਊਂਟਡ ਵੀਡੀਓ ਦੇ ਰਹੇ ਆ। ਇਹ ਵੀ ਵੀਡੀਓ ਪਸ਼ਮੀਨੇ ਦੀ ਹੋਊਗੀ, ਮਿਕਸ ਵੈਰਾਈਟੀ ਹੋਊਗੀ, ਪ੍ਰਾਈਸ ਰੇਂਜ ਅਲੱਗ-ਅਲੱਗ ਹੋਊਗੀ, ਠੀਕ ਆ। ਸਿੰਗਲ ਪੀਸ ਨੇ, ਜਿਹੜਾ ਵੀ ਪਸੰਦ ਆਉਂਦਾ ਹਨਾ ਉਹਦੇ ਲਈ ਇਹ ਫਾਈਨਲ ਮੈਸੇਜ ਪਾਇਓ ਵੀ ਜੇ ਹੈਗਾ ਤਾਂ ਮੇਰਾ ਬੁੱਕ ਕਰ ਦਿਓ, ਠੀਕ ਆ। ਪੁੱਛਣ ਦੇ ਵਿੱਚ ਨਾ ਰਿਹਾ ਕਰੋ, ਕਿਉਂਕਿ ਜਾਨੂੰ ਤੁਸੀਂ ਪੁੱਛ ਕੇ ਹਨਾ ਸਾਨੂੰ ਪੁੱਛ ਲੈਂਦੇ ਹੋ ਤੇ ਅਸੀਂ ਅੱਗੇ ਅੱਗੇ ਆਨਸਰ ਕਰੀ ਜਾ ਰਹੇ ਹਾਂ। ਜਾਨੂੰ ਤੁਸੀਂ ਕਹਿੰਦੇ ਹੋ ਵੀ ਅਸੀਂ ਤਾਂ ਪਹਿਲਾਂ ਪੁੱਛਿਆ ਸੀ ਹਨਾ, ਪੁੱਛਣ ਦੇ ਚੱਕਰ ਦੇ ਵਿੱਚ ਉਹ ਰਹਿ ਜਾਂਦਾ, ਕਿਉਂਕਿ ਸਾਡੇ ਕੋਲ ਤਾਂ ਜਿੰਨਾ ਚਿਰ ਪੀਸ ਹੈਗਾ ਅਸੀਂ ਓਨਾ ਚਿਰ ਸਭ ਨੂੰ ਯੈਸ ਕਰਨੀ ਆ। ਜਿਹਨੇ ਪਹਿਲਾਂ ਕਹਿਤਾ ਮੇਰਾ ਬੁੱਕ ਕਰ ਦਿਓ, ਉਹਨੇ ਮੈਸੇਜ ਭਾਵੇਂ ਤੁਹਾਡੇ ਤੋਂ 10 ਮਿੰਟ ਬਾਅਦ ਕੀਤਾ ਹੋਵੇ, ਪਰ ਉਹਦਾ ਫਾਈਨਲ ਮੈਸੇਜ ਕੀ ਆ ਗਿਆ, ਮੇਰਾ ਬੁੱਕ ਕਰ ਦਿਓ, ਤਾਂ ਸਭ ਤੋਂ ਪਹਿਲਾਂ ਉਹਦਾ ਸੂਟ ਬੁੱਕ ਹੋ ਜਾਂਦਾ, ਠੀਕ ਆ। ਫਿਰ ਤੁਹਾਨੂੰ ਗਿਲਾ ਸ਼ਿਕਵਾ ਰਹਿੰਦਾ ਵੀ ਮੈਂ ਤਾਂ ਜੀ ਪਹਿਲਾਂ ਪੁੱਛਿਆ ਸੀ, ਤੁਸੀਂ ਮੈਨੂੰ ਨਹੀਂ ਦਿੱਤਾ ਹੈਗਾ। ਇਸ ਲਈ ਜੇ ਬੁੱਕ ਕਰਵਾਉਣਾ ਤੁਹਾਡਾ ਇਰਾਦਾ ਹੈਗਾ ਤਾਂ ਜਦੋਂ ਦੇਖਦੇ ਹੋ ਜਿਹੜਾ ਸੂਟ ਪਸੰਦ ਆਉਂਦਾ ਉਹਦੇ ਦੇ ਨਾਲ ਇਹੀ ਮੈਸੇਜ ਪਾਓ ਵੀ ਮੇਰਾ ਬੁੱਕ ਕਰ ਦਿਓ, ਠੀਕ ਆ। ਅੱਜ ਦੀ ਵੀਡੀਓ ਦਾ ਆਪਾਂ ਸਭ ਤੋਂ ਪਹਿਲਾ ਸੂਟ ਸ਼ੁਰੂ ਕਰਨ ਲੱਗੇ ਆ। ਪ੍ਰਾਈਸ ਰੇਂਜ ਅਲੱਗ ਹੋਊਗੀ, ਕੋਈ ਇਹਦੇ ਵਿੱਚ 850 ਦਾ ਸੂਟ ਆ, ਕੋਈ 825 ਦਾ ਹਨਾ, ਉਹ ਵਾਲੇ ਤੁਹਾਨੂੰ ਅੱਜ ਸਾਰੇ 750 ਚ ਦੇ ਦੇਣੇ ਆ, ਅਲੱਗ-ਅਲੱਗ ਰੇਂਜ ਦਾ ਸੀਗਾ। ਤੇ ਪਹਿਲਾ ਸੂਟ ਆ ਜਿਹੜਾ ਇਹ ਵਾਲਾ ਹੈਗਾ ਆਪਣਾ ਪਸ਼ਮੀਨੇ ਦਾ ਸੂਟ ਆ, ਬਹੁਤ ਹੀ ਸੋਹਣੀ ਪ੍ਰਿੰਟਿੰਗ ਆ, ਏਕੇ ਟੈਕਸ ਦਾ ਹੈਗਾ, 5 ਮੀਟਰ ਰਨਿੰਗ ਦੇ ਵਿੱਚ ਆ। ਤੇ ਇਹ ਵੀ ਅੱਜ ਤੁਹਾਨੂੰ 750 ਦੇ ਵਿੱਚ ਮਿਲ ਜਾਣਾ। ਤਿੰਨ ਸੂਟ ਹੈਗੇ ਆਪਣੇ ਇਹਦੇ ਵਿੱਚ, ਜੇ ਇੱਕੋ ਜਿਹੇ ਲੈਣੇ ਆ ਤਾਂ ਤੁਸੀਂ ਲੈ ਸਕਦੇ ਹੋ। ਇੱਕ ਨੰਬਰ ਸੂਟ ਆ ਤੇ ਤਿੰਨ ਪੀਸ ਹੈਗੇ ਆ। ਪ੍ਰਾਈਸ ਅੱਜ ਮਿਲਣਾ ਸਿਰਫ 750 ਰੁਪਇਆ। ਇਸੇ ਫੈਬਰਿਕ ਦੇ ਵਿੱਚ ਇਹਨੂੰ ਸਿਲਕ ਪਸ਼ਮੀਨਾ ਸੀਗਾ, ਆਪਾਂ ਵੀਡੀਓ ਪਾਈ ਸੀ, ਉਹ ਵਾਲਾ ਫੈਬਰਿਕ ਆ। ਤੇ ਏਕੇ ਟੈਕਸ ਦਾ ਅਗਲਾ ਜਿਹੜਾ ਹੈਗਾ ਗ੍ਰੇ ਕਲਰ ਆ ਤੇ ਘੁਲਮੀ ਜਿਹੀ ਪ੍ਰਿੰਟਿੰਗ ਹੋਈ ਹੋਈ ਆ ਇਹਦੇ ਉੱਪਰ, ਵੱਡੇ ਵੱਡੇ ਫੁੱਲ ਨੇ, ਪਰ ਉਹਦੇ ਬਾਵਜੂਦ ਵੀ ਜਿਹੜਾ ਹਨਾ ਸੂਟ ਬਹੁਤ ਸੋਹਣੇ ਲੁੱਕ ਦੇ ਰਿਹਾ। ਤੇ ਇਹਦੇ ਵਿੱਚ ਜਿਹੜੇ ਪੀਸ ਤੁਹਾਨੂੰ ਹੈਗੇ ਆ ਮੈਂ ਦੱਸ ਦਿੰਦੀ ਆ ਕਿੰਨੇ ਮਿਲਣੇ ਆ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਪੀਸ ਮਿਲ ਸਕਦੇ ਆ ਜੇ ਇੱਕੋ ਜਿਹੇ ਬੁੱਕ ਕਰਾਉਣੇ ਆ, ਤੇ ਪ੍ਰਾਈਸ ਇਹਦੀ ਵੀ ਹੈਗੀ ਆ 750। ਨੈਕਸਟ ਜਿਹੜਾ ਹੈਗਾ ਆਪਣੇ ਕੋਲ ਸਿੰਗਲ ਪੀਸ ਆ, ਗ੍ਰੇ ਕਲਰ ਆ, ਅੰਬੀ ਦੀ ਪ੍ਰਿੰਟਿੰਗ ਆ ਹਨਾ, ਪਿੰਕ ਜਿਹੇ ਕਲਰ ਦੀ ਪ੍ਰਿੰਟਿੰਗ ਹੋਈ ਹੋਈ ਆ ਤੇ ਸਿਲਕ ਪਸ਼ਮੀਨਾ ਫੈਬਰਿਕ ਆ। ਇਹ ਵੀ ਤੁਹਾਨੂੰ ਜਿਹੜਾ ਮਿਲਣਾ 750 ਰੁਪਏ ਦੇ ਵਿੱਚ ਹੀ ਮਿਲਣਾ। ਇਸ ਇੱਕ ਹੋਰ ਆਪਣਾ ਬੇਸ ਹੈਗਾ ਬੋਟਲ ਗ੍ਰੀਨ, ਪਰ ਦੇਖਣ ਨੂੰ ਹਨਾ ਬੋਟਲ ਗ੍ਰੀਨ ਬਹੁਤ ਘੱਟ ਨਜ਼ਰ ਆ ਰਿਹਾ, ਵਿੱਚ ਪਿੰਕ ਜਿਹੇ ਕਲਰ ਦੀ ਜਿਹੜੀ ਹੈਗੀ ਆ ਪ੍ਰਿੰਟਿੰਗ ਉਹ ਇਹਨੂੰ ਬਹੁਤ ਸੋਹਣੀ ਦਿੱਖ ਦੇ ਰਹੀ ਆ। ਤੇ ਸਿਲਕ ਪਸ਼ਮੀਨੇ ਦਾ ਫੈਬਰਿਕ ਆ, ਪ੍ਰਾਈਸ ਇਹਦੀ ਵੀ ਅੱਜ ਸਿਰਫ ਔਰ ਸਿਰਫ 750 ਆ ਹਨਾ। ਇਹ ਵੀ ਪਸ਼ਮੀਨੇ ਦਾ ਹੀ ਆ, ਏਕੇ ਟੈਕਸ ਦਾ ਫੈਬਰਿਕ ਆ, ਕੋਈ ਵੀ ਕੰਪਲੇਂਟ ਨਹੀਂ ਹੈਗੀ ਬਿਲਕੁਲ ਵੀ, ਇਹ ਤੇ ਬੁਰ ਵਗੈਰਾ ਨਹੀਂ ਆਉਂਦਾ। ਤੇ ਮਸਟਰਡ ਜਿਹਾ ਕਲਰ ਆ ਇਹਦਾ ਜੀ, ਨੈਗੇਟਿਵ ਪ੍ਰਿੰਟਿੰਗ ਆ ਜੀ ਵਿੱਚ, ਸ਼ਰਟ ਵਾਲੀ ਜਿਹੜੀ ਪ੍ਰਿੰਟਿੰਗ ਆ ਨਾ ਉਹ ਨੈਗੇਟਿਵ ਪ੍ਰਿੰਟਿੰਗ ਬਾਟਮ ਦੇ ਵਿੱਚ ਆ। ਇਹ ਵਾਲੀ ਇਹਦੀ ਹੈਗੀ ਆ ਸ਼ਰਟ, ਸਿੰਗਲ ਪੀਸ ਆ ਤੇ ਪ੍ਰਾਈਸ ਇਹਦਾ ਵੀ ਅੱਜ ਹੈਗਾ 750। ਇਸੇ ਦੇ ਵਿੱਚ ਇੱਕ ਕਲਰ ਹੋਰ ਮਿਲੂਗਾ, ਇਹ ਹੈਗਾ ਰਨਿੰਗ ਦੇ ਵਿੱਚ ਜੀ। ਇਹ ਵਾਲਾ ਹੈਗਾ ਪ੍ਰਿੰਟਿੰਗ ਸੇਮ ਆ, ਪਰ ਇਹ ਰਨਿੰਗ ਦੇ ਵਿੱਚ ਹੈਗਾ ਸੂਟ ਤੇ ਪ੍ਰਾਈਸ ਇਹਦੀ ਵੀ ਸੇਮ ਹੀ ਆ, 750। ਬਹੁਤ ਹੀ ਸੋਹਣਾ ਪੀਚੀ ਪਿੰਕ ਜਿਹਾ ਕਲਰ ਆ ਇਹਦੇ ਵਿੱਚ ਤੇ ਇਹ ਹੈਗਾ ਸਿੰਗਲ ਸੂਟ ਆਪਣੇ ਕੋਲੇ ਤੇ ਪ੍ਰਾਈਸ ਇਹਦੀ ਵੀ ਜਿਹੜੀ ਹੈਗੀ ਆ, ਉਹ ਹੈਗੀ ਆ 750। ਨੈਕਸਟ ਜਿਹੜਾ ਹੈਗਾ ਮੈਚਿੰਗ ਦੇ ਵਿੱਚ ਆ ਜੀ, ਚੈੱਕ ਦੇ ਵਿੱਚ। ਚੈੱਕ ਨੇ ਇਸ ਵਾਰੀ ਬਹੁਤ ਹਨਾ ਡਿਮਾਂਡ ਸੀਗੀ ਚੈੱਕ ਦੀ। ਰੋਕਿਓ ਮਨਦੀਪ। ਇਹ ਵੀ ਪਸ਼ਮੀਨੇ ਦੇ ਵਿੱਚ ਆ ਤੇ ਬਲੂਇਸ਼ ਗ੍ਰੇ ਕਲਰ ਆ ਜੀ ਇਹਦਾ ਹਨਾ। ਬਾਟਮ ਦੇ ਵਿੱਚ ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਚੈੱਕ ਜਿਹਾ ਦਿਖ ਰਿਹਾ ਆਪਾਂ ਨੂੰ ਤੇ ਸ਼ਰਟ ਦੇ ਵਿੱਚ ਇਹ ਵਾਲੀ ਸਿੰਗਲ ਹਨਾ ਪ੍ਰਿੰਟਿੰਗ ਆ ਤੇ ਇਹ ਵੀ ਅੱਜ ਤੁਹਾਨੂੰ 750 ਦੇ ਵਿੱਚ ਹੀ ਮਿਲ ਜਾਣਾ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲ ਜੂਗਾ, ਇਹ ਵਾਲਾ ਕਲਰ। ਇਹਦੇ ਵਿੱਚ ਦੋ ਕਲਰ ਹੈਗੇ ਆ, ਸਿੰਗਲ ਸਿੰਗਲ ਪੀਸ ਆ। ਜਿਹਨੂੰ ਵੀ ਪਸੰਦ ਆਉਂਦਾ ਫਾਈਨਲ ਮੈਸੇਜ ਪਾਇਓ ਹਨਾ, ਪੁੱਛ ਦੇ ਵਿੱਚ ਹਨਾ ਟਾਈਮ ਵੇਸਟ ਨਾ ਕਰਿਓ। ਇਹ ਵਾਲੀ ਇਹਦੀ ਜਿਹੜੀ ਹੈਗੀ ਆ ਬਾਟਮ ਦੀ ਪ੍ਰਿੰਟਿੰਗ ਤੇ ਇਹ ਵਾਲੀ ਇਹਦੀ ਹੈਗੀ ਆ ਸ਼ਰਟ। ਬਹੁਤ ਹੀ ਸੋਹਣਾ ਗ੍ਰੀਨ ਜਿਹਾ ਕਲਰ ਆ, ਸਿੰਗਲ ਸੂਟ 750। ਇੱਕ ਹੋਰ ਜਿਹੜਾ ਆਪਣਾ ਇਹਦੇ ਵਿੱਚ ਆ ਗਿਆ, ਮੈਚਿੰਗ ਦੇ ਵਿੱਚ ਹੀ ਆ, ਆਹ ਵਾਲਾ ਦੇਖੋ ਜੀ।
ਇੱਕ ਇੱਕ ਪੀਸ ਕੱਢ ਲੈ ਸਭ ਦਾ।
ਇਹ ਵਾਲੀ ਇਹਦੀ ਹੈਗੀ ਆ ਸ਼ਰਟ, ਸੌਰੀ ਬਾਟਮ। ਬਾਟਮ ਦੇ ਉੱਪਰ ਸ਼ਰਟ ਵਾਲੀ ਸੇਮ ਨੈਗੇਟਿਵ ਪ੍ਰਿੰਟਿੰਗ ਹੋਈ ਹੋਈ ਆ ਤੇ ਇਹ ਵਾਲੀ ਮਿਲਣੀ ਆ ਸ਼ਰਟ ਸਿੰਗਲ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਸਕਦੇ ਆ, ਠੀਕ ਹੈ ਜੀ, ਦੋ ਸੂਟ ਮਿਲ ਜਾਣਗੇ। ਪ੍ਰਾਈਸ ਇਹਦੀ ਵੀ 750 ਆ। ਨੈਕਸਟ ਜਿਹੜਾ ਹੈਗਾ ਇਹਦੇ ਵਿੱਚ ਅਨੀਅਨ ਪਿੰਕ ਕਲਰ ਆ ਜੀ। ਇਹ ਵਾਲਾ ਹੈਗਾ ਅਨੀਅਨ ਪਿੰਕ ਕਲਰ ਤੇ ਇਹ ਵਾਲੀ ਇਹਦੀ ਹੈਗੀ ਆ ਪ੍ਰਿੰਟਿੰਗ, ਇਹ ਵਾਲੀ ਪ੍ਰਿੰਟਿੰਗ ਆ। ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਸਕਦੇ ਆ, ਪ੍ਰਾਈਸ ਸਿਰਫ 750। ਅਗਲਾ ਹੈਗਾ ਕਲਰ ਬਹੁਤ ਹੀ ਸੋਹਣਾ ਬਲੂਇਸ਼ ਕਲਰ ਆ, ਲਾਜ਼ਵਰੀ ਬਲੂ ਜਿਹਾ ਕਲਰ ਜਿਹਨੂੰ ਆਪਾਂ ਕਹਿ ਦਈਏ। ਨੈਗੇਟਿਵ ਪ੍ਰਿੰਟਿੰਗ ਬਾਟਮ ਦੇ ਵਿੱਚ ਮਿਲੂਗੀ ਤੇ ਇਹ ਵਾਲੀ ਇਹਦੀ ਹੈਗੀ ਆ ਸ਼ਰਟ ਦੀ ਪ੍ਰਿੰਟਿੰਗ। ਏਕੇ ਟੈਕਸ ਦਾ ਪਸ਼ਮੀਨਾ, ਕੋਈ ਕੰਪਲੇਂਟ ਨਹੀਂ ਹੈਗੀ ਕਿਸੇ ਤਰ੍ਹਾਂ ਦਾ, ਤੇ ਬੁਰ ਨਹੀਂ ਆਉਂਦਾ ਹੈਗਾ, ਜਿਵੇਂ ਮਰਜ਼ੀ ਧੋਵੋ ਪਾਵੋ ਹਨਾ, ਹੰਡਣਸਾਰ ਫੈਬਰਿਕ ਹੁੰਦਾ ਤੇ ਦੋ ਸੂਟ ਮਿਲ ਜਾਣੇ ਆ ਇਹਦੇ ਵਿੱਚ ਤੁਹਾਨੂੰ। ਤੇ ਇਹ ਵਾਲਾ ਹੈਗਾ ਆਪਣਾ ਅਗਲਾ ਸੂਟ, ਰੁਕਿਓ ਜੇ ਲੈਣੇ ਆ, ਠੀਕ ਹੈ ਜੀ। ਇਹ ਸੀਗੇ ਆਪਣੇ 750 ਵਾਲੇ। ਇਹਦੇ ਵਿੱਚ ਹੀ ਨੈਕਸਟ ਫੇਰ ਚੈੱਕ ਪ੍ਰਿੰਟ ਆ ਗਿਆ। ਚੈੱਕ ਦੇ ਵਿੱਚ ਇਹ ਹੈਗਾ ਰਨਿੰਗ ਦੇ ਵਿੱਚ ਹਨਾ, 5 ਮੀਟਰ ਫੈਬਰਿਕ ਮਿਲੂਗਾ, ਸਿੰਗਲ ਸੂਟ ਆ। ਇਹ ਵਾਲੀ ਗੋਲਡਨ ਜਿਹਾ ਕਲਰ ਆ ਤੇ ਬਹੁਤ ਹੀ ਸੋਹਣੀ ਇਹਦੇ ਤੇ ਹਨਾ ਪ੍ਰਿੰਟਿੰਗ ਆ ਤੇ ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਸਕਦੇ ਆ ਜੀ, ਰਨਿੰਗ ਦੇ ਵਿੱਚ 5 ਮੀਟਰ। ਇਹ ਵਾਲੀ ਲੁੱਕ ਆਉਣੀ ਆ ਸੂਟ ਦੀ ਬਣ ਕੇ ਜੀ। ਨੈਕਸਟ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ ਗ੍ਰੀਨ ਕਲਰ। ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਸਕਦੇ ਆ। ਆਹ ਵਾਲਾ ਕਲਰ ਆ ਗ੍ਰੀਨ ਕਲਰ, ਬਹੁਤ ਹੀ ਸੋਹਣਾ ਹਨਾ, ਚੈੱਕ ਇਨ ਟ੍ਰੈਂਡ ਦੇ ਵਿੱਚ ਚੱਲ ਰਿਹਾ ਅੱਜ ਕੱਲ ਹਨਾ, ਬਹੁਤ ਡਿਮਾਂਡ ਆ ਰਹੀ ਹੈ ਚੈੱਕ ਦੀ। ਤੇ ਇਹ ਵਾਲਾ ਇਹਦਾ ਨੈਕਸਟ ਕਲਰ ਆ, ਇਹਦੇ ਵਿੱਚ ਵੀ ਤੁਸੀਂ ਦੋ ਸੂਟ ਲੈ ਸਕਦੇ ਹੋ ਜੇ ਇੱਕੋ ਜਿਹੇ ਲੈਣੇ ਆ। ਲਓ ਜੀ, ਇੱਕ ਹੋਰ ਪਸ਼ਮੀਨੇ ਦੀ ਬਹੁਤ ਹੀ ਸੋਹਣਾ ਕਲਰ ਅਤੇ ਪ੍ਰਿੰਟਿੰਗ ਹਨਾ, ਮੋਵਿਸ਼ ਜਿਹਾ ਕਲਰ ਆ ਤੇ ਉਹਦੇ ਉੱਪਰ ਪਿੰਕ ਜੀ ਤੇ ਜਿਹੜੀ ਕਰੀਮੀ ਗੋਲਡਨ ਜੀ ਪ੍ਰਿੰਟਿੰਗ ਆ, ਉਹਦੇ ਨਾਲ ਬਹੁਤ ਹੀ ਸੋਹਣਾ ਹਨਾ ਆ ਰਿਹਾ ਸੂਟ ਨਜ਼ਰ। ਤੇ 5 ਮੀਟਰ ਰਨਿੰਗ ਦੇ ਵਿੱਚ ਆ, ਸਿੰਗਲ ਪੀਸ ਆ ਜੀ ਇਹ ਮੈਨੂੰ ਲੱਗਦਾ ਹਨਾ, ਸਿੰਗਲ ਪੀਸ ਆ, ਇੱਕ ਹੀ ਸੂਟ ਆ ਇਹਦੇ ਵਿੱਚ।
ਹਾਂਜੀ।
ਤੇ ਇਹਦੇ ਵਿੱਚ ਹੀ ਇਸੇ ਦੇ ਹਨਾ ਪ੍ਰਿੰਟਿੰਗ ਸੇਮ ਆ, ਕਲਰ ਚੇਂਜ ਆ। ਇਹ ਹੈਗਾ ਗ੍ਰੇ ਕਲਰ ਹਨਾ, ਸੁਰਮਈ ਗ੍ਰੇ ਜਿਹਾ ਕਲਰ ਆ, ਬਲੂਇਸ਼ ਗ੍ਰੇ ਜਿਹਨੂੰ ਕਹਿ ਦਈਏ ਆਪਾਂ, ਉਹ ਵਾਲਾ ਹੈਗਾ ਕਲਰ। ਤੇ ਗੋਲਡਨ ਜੀ ਵਿੱਚ ਕਰੀਮੀ ਜੀ ਪ੍ਰਿੰਟਿੰਗ ਆ। ਇਹਦੇ ਵਿੱਚ ਤੁਸੀਂ ਦੋ ਪੀਸ ਲੈ ਸਕਦੇ ਹੋ, ਜੇ ਤੁਹਾਨੂੰ ਚਾਹੀਦੇ ਆ, ਸੇਮ ਲੈਣਾ ਚਾਹੁੰਦੇ ਹੋ ਤਾਂ ਦੋ ਤੁਸੀਂ ਲੈ ਸਕਦੇ ਹੋ। ਅਗਲਾ ਜਿਹੜਾ ਹੈਗਾ ਦੇਖੋ ਜੀ, ਕਲਰ ਅਤੇ ਪ੍ਰਿੰਟਿੰਗ ਕਿੰਨੀ ਪਿਆਰੀ ਹੋਈ ਹੋਈ ਆ ਹਨਾ। ਲੈਮਨ ਗੋਲਡਨ ਜਿਹਾ ਬੇਸ ਆ ਤੇ ਉਹਦੇ ਉੱਪਰ ਨਾ ਰਾਣੀ ਪਿੰਕ ਜਿਹੀ ਦੀ ਪ੍ਰਿੰਟਿੰਗ ਹੋਈ ਹੋਈ ਆ। ਤੇ AK tax ਦਾ ਫੈਬਰਿਕ ਆ, ਰਨਿੰਗ 5 ਮੀਟਰ ਮਿਲੂਗਾ। ਇਹਦੇ ਵਿੱਚ ਤੁਹਾਨੂੰ ਸਿੰਗਲ ਪੀਸ ਹੀ ਲੈ ਸਕਦੇ ਹੋ ਨਾ, ਇੱਕ ਹੀ ਪੀਸ ਆ ਸਾਡੇ ਕੋਲੇ। ਇਹਦੇ ਵਿੱਚ ਹੀ ਸੇਮ ਪ੍ਰਿੰਟਿੰਗ ਦੇ ਵਿੱਚ ਇੱਕ ਇਹ ਕਲਰ ਮਿਲੂਗਾ, ਮੋਵਿਸ਼ ਜਿਹਾ ਕਲਰ ਆ ਹਨਾ, ਬੇਸ ਡਸਟੀ ਮੋਵਿਸ਼ ਜਿਹਾ ਹੈਗਾ ਤੇ ਪ੍ਰਿੰਟਿੰਗ ਦੇ ਕਲਰ ਮੋਸਟਲੀ ਮਿਲਣਾ ਸੇਮ ਹੀ ਨੇ ਹਨਾ। ਦੇਖਿਓ ਬਹੁਤ ਸੋਹਣਾ ਸੂਟ ਬਣਨਾ ਤੁਹਾਡਾ ਇਹ ਵੀ। ਇਹਦੇ ਵਿੱਚ ਵੀ ਆਪਣੇ ਕੋਲੇ ਇੱਕ ਪੀਸ ਹੀ ਆ। ਅਗਲਾ ਦੋ, ਸੌਰੀ, ਇਹਦੇ ਵਿੱਚ ਦੋ ਸੂਟ ਲੈ ਸਕਦੇ ਹੋ ਜੀ ਤੁਸੀਂ। ਇਹ ਹੈਗਾ ਬੇਬੀ ਪੀਚ ਜਿਹਾ ਕਲਰ, ਬੇਸ ਬੇਬੀ ਪੀਚ ਜਿਹਾ ਹੈਗਾ ਤੇ ਇਹਦੇ ਵਿੱਚ ਵੀ ਦੋ ਸੂਟ ਹੈਗੇ ਆ ਆਪਣੇ ਕੋਲੇ। ਤੇ ਪ੍ਰਿੰਟਿੰਗ ਤੁਸੀਂ ਦੇਖ ਹੀ ਲਈ ਆ। ਪ੍ਰਾਈਸ ਸਿਰਫ ਔਰ ਸਿਰਫ 750। ਹੁਣ ਮੈਂ ਤੁਹਾਨੂੰ ਦੇਣ ਲੱਗੀ ਆ ਕੁਛ, ਰੁਕਿਓ ਬੱਚੇ, ਇਹ ਵੀ ਪਸ਼ਮੀਨੇ ਦੇ ਵਿੱਚ ਹੀ ਆ। ਦੇਖੋ ਪ੍ਰਿੰਟਿੰਗ ਦੇਖੋ, ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਕੋਟਰਾਈ ਤੇ ਵੀ ਆਇਆ ਸੀ ਪਹਿਲਾਂ, ਆਪਾਂ ਤੁਹਾਨੂੰ ਕੋਟਰਾਈ ਤੇ ਦਿੱਤਾ। ਬਹੁਤ ਹੀ ਸੋਹਣਾ ਹਨਾ, ਸੋਬਰ ਜੀ ਲੁੱਕ ਦਾ ਸੂਟ ਆ ਹਨਾ, ਕਿਸੇ ਵੀ ਏਜ ਗਰੁੱਪ ਨੂੰ ਹਨਾ ਪਾ ਸਕਦੇ ਆ। ਤੇ ਕਿਉਂਕਿ ਅੱਜ ਕੱਲ੍ਹ ਸਾਰੇ ਹਨਾ ਜ਼ਿਆਦਾਤਰ ਜਿਹੜੀਆਂ ਲੜਕੀਆਂ ਨੇ ਉਹ ਵੀ ਲਾਈਟ ਕਲਰ ਹੀ ਪਾਉਂਦੀਆਂ ਨੇ, ਕਿਸੇ ਵੀ ਏਜ ਗਰੁੱਪ ਨੂੰ ਸੂਟ ਕਰਦਾ। ਤੇ ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਹੈਗੇ ਆ, ਠੀਕ ਆ ਜੀ। ਅਗਲਾ ਇਹਦੇ ਵਿੱਚ ਸੇਮ ਪ੍ਰਿੰਟਿੰਗ ਆ, ਕਲਰ ਤੁਸੀਂ ਚੈੱਕ ਕਰ ਲਓ। ਆਹ ਵਾਲਾ ਹੈਗਾ ਸੂਟ, ਇਹ ਵਾਲਾ ਹੈਗਾ ਜੀ। ਦੇਖੋ ਫਾਈਨਲ ਲੁੱਕ ਤੁਹਾਨੂੰ ਪੂਰੀ ਦਿਖਾਤੀ ਆ। ਤੇ ਇਹ ਵਾਲਾ ਸਿੰਗਲ ਪੀਸ ਆ ਜੀ ਇਹਦੇ ਵਿੱਚ ਆਪਣੇ ਕੋਲੇ। ਨੈਕਸਟ ਜਿਹੜਾ ਹੈਗਾ ਜੀ, ਇਹਦੇ ਵਿੱਚ ਹੀ ਸੇਮ ਹੀ ਆ, ਕਲਰ ਚੇਂਜ ਆ। ਇਹ ਹੈਗਾ ਗੋਲਡਨ ਜਿਹਾ ਬੇਸ ਹੈ ਇਹਦਾ, ਗੋਲਡਨ ਦੇ ਉੱਪਰ ਆਹ ਵਾਲੀ ਹੈਗੀ ਆ ਪ੍ਰਿੰਟਿੰਗ। ਇਹ ਵੀ ਸਿੰਗਲ ਪੀਸ ਆ ਰਾਜੇ, ਇਹਦੇ ਵਿੱਚ ਵੀ ਸਿੰਗਲ ਪੀਸ ਆ ਆਪਣੇ ਕੋਲੇ।
ਹਾਂਜੀ।
ਇੱਕ ਹੋਰ ਬਹੁਤ ਹੀ ਸੋਹਣਾ ਪ੍ਰਿੰਟ ਆਇਆ, ਰਨਿੰਗ ਦੇ ਵਿੱਚ 5 ਮੀਟਰ ਆ, ਕਲਰ ਬਹੁਤ ਪਿਆਰਾ, ਪ੍ਰਿੰਟਿੰਗ ਉਸ ਤੋਂ ਪਿਆਰੀ ਆ ਜੀ ਹਨਾ, ਸਿੰਗਲ ਜੀ ਪ੍ਰਿੰਟਿੰਗ ਆ। ਤੇ ਆਹ ਵਾਲਾ ਹੈਗਾ ਉਹਦਾ ਕਲਰ ਤੇ ਪ੍ਰਾਈਸ ਮਿਲਣੀ ਆ ਤੁਹਾਨੂੰ ਸਿਰਫ ਔਰ ਸਿਰਫ 750 ਰੁਪਇਆ, ਕੋਈ ਸ਼ਿਪਿੰਗ ਨਹੀਂ ਦੇਣੀ, ਤੁਹਾਡੇ ਘਰੇ ਹਨਾ 750 ਦੇ ਵਿੱਚ ਇਹ ਸੂਟ ਪਹੁੰਚ ਜਾਣਾ। ਨੈਕਸਟ ਇਸੇ ਦੇ ਵਿੱਚ ਹੈਗਾ ਜੀ, ਇਹ 'ਚ ਤੁਹਾਨੂੰ ਦੋ ਸੂਟ ਮਿਲ ਸਕਦੇ ਆ, ਕਲਰ ਤੁਸੀਂ ਚੈੱਕ ਕਰ ਲਓ ਹਨਾ। ਪਸ਼ਮੀਨੇ ਦਾ ਸੂਟ ਆ, 5 ਮੀਟਰ ਰਨਿੰਗ ਦੇ ਵਿੱਚ ਆ, ਕੋਈ ਬੁਰ ਨਹੀਂ ਆਊਗਾ ਹਨਾ, ਜਿੱਦਾਂ ਮਰਜ਼ੀ ਹੰਢਾਈ ਜਾਵੋ। ਤੇ ਦੋ ਸੂਟ ਤੁਸੀਂ ਇਹਦੇ ਵਿੱਚ ਲੈ ਸਕਦੇ ਹੋ।
ਨੈਕਸਟ ਜਿਹੜਾ ਹੈਗਾ, ਹੁਣ ਮੈਂ ਦਿਖਾਉਣ ਲੱਗੀ ਹਾਂ ਤੁਹਾਨੂੰ ਕੋਟਰਾਈ। ਕੋਟਰਾਈ ਦੋ ਤਿੰਨ ਤਰ੍ਹਾਂ ਦੀ ਆ, ਅੱਜ ਤੁਹਾਨੂੰ ਇੱਕ ਹੀ ਰੇਟ ਤੇ ਦੇ ਦੇਣੀ ਆ, ਹਨਾ। ਪ੍ਰਾਈਸ ਅਲੱਗ-ਅਲੱਗ ਸੀਗਾ। ਸੂਟ 4-5 ਹੀ ਨੇ, ਸਿੰਗਲ ਪੀਸ ਨੇ, ਹਨਾ। ਜਿਹਨੂੰ ਜਿਹੜਾ ਜਿੰਨੀ ਛੇਤੀ ਦੇਖ ਲੈਂਦਾ, ਉਨੀ ਛੇਤੀ ਫਾਈਨਲ ਬੁਕਿੰਗ ਕਰਵਾਇਓ। ਰਨਿੰਗ ਦੇ ਵਿੱਚ 5 ਮੀਟਰ ਫੈਬਰਿਕ ਆ, ਕੋਟਰਾਈ ਆ, ਹਨਾ। ਕਲਰ ਤੁਸੀਂ ਬਿਲਕੁਲ ਸਹੀ ਦੇਖ ਰਹੇ ਹੋ ਤੇ ਲਗਜ਼ਰੀ ਕੋਟਰਾਈ ਆ ਜੀ ਇਹ, ਹਨਾ। ਇਹਦੇ ਤੇ ਤੁਹਾਨੂੰ ਲਿਖਿਆ ਹੋਏਗਾ ਲਗਜ਼ਰੀ ਕੋਟਰਾਈ ਕਲੈਕਸ਼ਨ, ਹਨਾ। ਪ੍ਰੀਮੀਅਮ ਲਗਜ਼ਰੀ ਕੋਟਰਾਈ ਆ ਤੇ ਕਲਰ ਪ੍ਰਿੰਟਿੰਗ ਤੁਸੀਂ ਦੇਖ ਰਹੇ ਹੋ। ਇਹ ਆਪਾਂ 950 ਚ ਦਿੰਦੇ ਸੀ, ਅੱਜ ਤੁਹਾਨੂੰ 850 ਦੇ ਵਿੱਚ ਮਿਲ ਜਾਣੀ ਆ। ਕੋਟਰਾਈ ਦੇ 5-7 ਪੀਸ ਨੇ, ਉਹਦੇ ਵਿੱਚ ਤੁਸੀਂ ਜੋ ਵੀ ਹੈਗਾ ਆਪਣੀ, ਹਨਾ, ਪਸੰਦ ਜਲਦੀ ਕਰ ਲਿਓ, ਕਿਉਂਕਿ ਬਹੁਤਾ ਹੀ ਚੋਇਸ ਨਹੀਂ ਹੈਗੀ ਆਪਣੇ ਕੋਲੇ, ਪੀਸ ਹੀ ਬਹੁਤ ਥੋੜੇ ਜਿਹੇ ਨੇ। ਇਹ ਵਾਲਾ ਹੈਗਾ ਇਸੇ ਕੋਟਰਾਈ ਦੇ ਵਿੱਚ ਨੈਕਸਟ ਕਲਰ ਅਤੇ ਪ੍ਰਿੰਟਿੰਗ। 5 ਮੀਟਰ ਦਾ ਸੂਟ ਮਿਲੂਗਾ ਤੇ ਬਿਨਾਂ ਲਾਈਨਿੰਗ ਤੋਂ ਬਣ ਜਾਂਦੇ ਆ, ਹਨਾ। ਤੇ ਸਟਿਚਿੰਗ ਦਾ ਵੀ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ, ਕਿਉਂਕਿ ਲਾਈਨਿੰਗ ਨਾਲ ਹੀ ਵੱਧਦੇ ਆ ਤੇ ਕਾਫੀ ਟਾਈਮ ਤੱਕ ਇਹ ਜਿਹੜਾ ਫੈਬਰਿਕ ਆਪਾਂ ਵੀਅਰ ਕਰ ਸਕਦੇ ਆ। ਨੈਕਸਟ ਕਲਰ ਪ੍ਰਿੰਟ ਇਹ ਵਾਲਾ ਹੈਗਾ ਜੀ, ਇਹ ਵੀ ਕੋਟਰਾਈ ਦੇ ਵਿੱਚ ਹੀ ਆ, ਰਨਿੰਗ ਦੇ ਵਿੱਚ 5 ਮੀਟਰ ਆ, ਸਿੰਗਲ ਪੀਸ ਆ ਤੇ ਪ੍ਰਾਈਸ ਅੱਜ ਇਹਦੀ ਵੀ ਤੁਹਾਨੂੰ ਮਿਲ ਜਾਣੀ ਆ 850। ਇੱਕ ਆਪਾਂ ਮੈਚਿੰਗ ਦੇ ਵਿੱਚ ਕੋਟਰਾਈ ਦਿੱਤੀ ਸੀਗੀ, 950 ਦੀ ਰੇਂਜ 'ਚ ਸੀਗੀ ਇਹ ਵੀ ਅੱਜ ਤੁਹਾਨੂੰ 850 ਦੀ ਦੇ ਦੇਣੀ ਆ। ਇਹ ਵਾਲੀ ਹੈਗੀ ਇਹਦੀ ਸ਼ਰਟ ਦੀ ਪ੍ਰਿੰਟਿੰਗ, ਬਹੁਤ ਹੀ ਸੋਹਣਾ ਗ੍ਰੀਨ ਕਲਰ ਆ ਤੇ ਇਹਦੀ ਬਾਟਮ ਜਿਹੜੀ ਹੈਗੀ ਆ ਇਹ ਵਾਲੀ ਆ ਜੀ, ਇਹ ਵਾਲੀ ਬਾਟਮ ਆ ਤੇ ਇਹ ਵਾਲੀ ਸ਼ਰਟ ਆ।
ਕਲਰ ਚੇਂਜ ਹੈ।
ਕਲਰ ਥੋੜਾ ਚੇਂਜ ਆ ਰਿਹਾ, ਕਲਰ ਬਹੁਤ ਪਿਆਰਾ ਇਹਦਾ, ਸ਼ਾਇਦ ਤੁਹਾਡੇ ਕੋਲੋਂ ਸਹੀ ਨਹੀਂ ਆ ਰਿਹਾ ਹੈਗਾ। ਤੇ ਪ੍ਰਾਈਸ ਇਹਦੀ ਵੀ ਅੱਜ ਤੁਹਾਨੂੰ 850 ਹੀ ਮਿਲਣੀ ਆ। ਤਿੰਨ ਸੂਟ ਹੈਗੇ ਆ ਇਹਦੇ ਵਿੱਚ ਆਪਣੇ ਕੋਲੇ ਤੇ ਇੱਕ ਹੈਗਾ ਜੀ ਇਹ ਵਾਲਾ ਨੇਵੀ ਬਲੂ ਕਲਰ, ਇਹ ਵਾਲੀ ਬਾਟਮ ਆ ਤੇ ਇਹ ਵਾਲੀ ਇਹਦੀ ਹੈਗੀ ਆ ਸ਼ਰਟ। ਕੋਟਰਾਈ ਬਹੁਤ ਹੀ ਸੋਹਣਾ ਫੈਬਰਿਕ ਆ ਤੇ ਇਹ ਵਾਲੀ ਜਿਹੜੀ ਹੈਗੀ ਕਾਟਨ ਕੋਟਰਾਈ ਆ, ਕੋਈ ਸਿੰਥੈਟਿਕ ਕੋਟਰਾਈ ਨਹੀਂ ਹੈਗੀ, ਕਾਟਨ ਕੋਟਰਾਈ ਮਿਲੂ। ਪ੍ਰਾਈਸ ਮਿਲਣੀ ਆ ਸਿਰਫ ਔਰ ਸਿਰਫ ਅੱਜ 850। ਇੱਕ ਕਲਰ ਇਹਦੇ ਵਿੱਚ ਤੁਹਾਨੂੰ ਇਹ ਮਿਲ ਜੂਗਾ। ਇਹਦੇ ਚ ਤੁਹਾਡੇ ਕੋਲ, ਸਾਡੇ ਕੋਲ ਸਿੰਗਲ ਪੀਸ ਆ ਤੇ ਇਹ ਵਾਲਾ ਜਿਹੜਾ ਹੈਗਾ ਇਹਦਾ ਸ਼ਰਟ ਦੀ ਪ੍ਰਿੰਟਿੰਗ ਆ। ਆਹ ਦੇਖੋ ਜੀ, ਇਹ ਹੈਗੇ ਆ 850 ਵਾਲੀ। ਦੋ ਪੀਸ ਆਪਣੇ ਕੋਲ ਇਹ ਵਾਲੀ ਕੋਟਰਾਈ, ਇਹ ਹੈ ਨਾ ਕੋਸਟਲੀ ਸੀਗੀ, ਪਰ ਸਾਡੇ ਕੋਲ ਦੋ ਹੀ ਪੀਸ ਨੇ। ਇਹ ਵੀ ਅੱਜ ਤੁਹਾਨੂੰ ਇਸੇ ਰੇਟ ਦੇ ਵਿੱਚ ਦੇ ਦੇਣੀ ਆ। ਕਲਰ ਦੇਖੋ ਤੁਸੀਂ, ਇਹ ਮਾਊਸ ਜਿਹਾ ਡਿਫਰੈਂਟ ਜਿਹਾ ਹੀ ਕਲਰ ਆ। ਹੁਣ ਤੁਸੀਂ ਦੇਖ ਲਿਓ ਤੁਹਾਡੇ ਕੋਲ ਸਹੀ ਆਇਆ। ਨੈਗੇਟਿਵ ਪ੍ਰਿੰਟਿੰਗ ਦੀ ਬਾਟਮ ਆ, ਕੋਟਰਾਈ ਦੀ ਉਹ ਬਾਟਮ ਆ, ਕੋਟਰਾਈ ਦੀ ਉਹ ਸ਼ਰਟ ਆ ਤੇ ਇਹ ਵੀ ਅੱਜ ਤੁਹਾਨੂੰ ਸਿਰਫ ਔਰ ਸਿਰਫ 850 ਦੇ ਵਿੱਚ ਦੇ ਦੇਣੀ ਆ।
ਚਾਰ।
ਇਹਦੇ ਵਿੱਚ ਆਪਣੇ ਕੋਲ ਚਾਰ ਸੂਟ ਹੈਗੇ ਆ, ਜੇ ਤੁਸੀਂ ਲੈਣੇ ਆ ਤਾਂ ਹਨਾ ਇਕੱਠੇ ਪਿਕ ਕਰ ਸਕਦੇ ਹੋ। ਇੱਕ ਸਿੰਗਲ ਪੀਸ ਇਹ ਵਾਲਾ ਜੀ, ਲਓ ਜੀ, ਕਲਰ ਪ੍ਰਿੰਟਿੰਗ ਇਹਦੇ ਵਿੱਚ ਦੋ ਹੀ ਸੀਗੇ। ਆਹ ਵਾਲੀ ਜਿਹੜੀ ਹੈਗੀ ਆ ਸ਼ਰਟ ਆ ਇਹਦੀ, ਇਸ ਤਰ੍ਹਾਂ ਆਊਗੀ ਇਹਦੀ ਪ੍ਰਿੰਟਿੰਗ। ਤੇ ਆਹ ਵਾਲੀ ਜਿਹੜੀ ਹੈਗੀ ਆ ਪ੍ਰਿੰਟਿੰਗ ਹੈ ਇਹਦੀ, ਸਿੰਗਲ ਪੀਸ ਆ, ਇਹ ਵੀ ਆ ਤੁਹਾਨੂੰ 850 ਦੇ ਵਿੱਚ ਹੀ ਮਿਲ ਜਾਣਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕੋਟਰਾਈ ਦੇ ਵਿੱਚ ਹੀ ਆਪਾਂ ਇਹ ਸੂਟ ਦਿਖਾਏ ਸੀ, ਅਸੀਂ ਵੀ ਸਟਿਚ ਕਰਵਾਏ ਆ ਇਹ ਵਾਲੇ ਸੂਟ। ਤੇ ਬਹੁਤ ਹੀ ਸੋਹਣਾ ਫੈਬਰਿਕ ਆ, ਵਿਦਆਊਟ ਲਾਈਨਿੰਗ ਸੂਟ ਬਣਦਾ। ਤੇ ਇਹਦੀ ਜਿਹੜੀ ਹੈਗੀ ਆ 3.5 ਮੀਟਰ ਵੱਡੇ ਪਨੇ ਦੇ ਵਿੱਚ ਫੈਬਰਿਕ ਆਊਗਾ। ਸਭ ਤੋਂ ਪਹਿਲਾਂ ਗ੍ਰੇ ਕਲਰ ਆ, ਨੈਕ ਦੇ ਉੱਪਰ ਬਹੁਤ ਹੀ ਸੋਹਣਾ ਮਸ਼ੀਨ ਦੇ ਨਾਲ ਸਫਾਈ ਦੇ ਨਾਲ ਵਰਕ ਕੀਤਾ ਹੋਇਆ ਨੈਕ ਦੇ ਉੱਪਰ। ਉਸ ਤੋਂ ਬਾਅਦ ਘੇਰਾ, ਘੇਰੇ ਦੇ ਉੱਪਰ ਵੀ ਤੁਹਾਨੂੰ ਪ੍ਰੋਪਰ ਵਰਕ ਮਿਲਣਾ, ਘੇਰਾ 25-26 ਇੰਚ ਤੱਕ ਰੈਡੀ ਹੋ ਜਾਊਗਾ। ਤੇ ਉਸ ਤੋਂ ਅੱਗੇ ਜਿਹੜੀ ਹੈਗੀ ਆ ਇਹ ਵਾਲਾ ਵਰਕ ਆ, ਚਾਹੇ ਤੁਸੀਂ ਇਹਨੂੰ ਬਾਹਾਂ ਤੇ ਲੈ ਸਕਦੇ ਹੋ, ਚਾਹੇ ਤੁਸੀਂ ਬਾਟਮ ਤੇ ਲਵੋ, ਇਹ ਤੁਹਾਡੀ ਚੋਇਸ ਦੇ ਆਧਾਰ ਤੇ ਆ, ਠੀਕ ਆ। ਇਹਦਾ ਜਿਹੜਾ ਪ੍ਰਾਈਸ ਸੀਗਾ 1299 ਰੁਪਏ ਸੀਗਾ, ਅੱਜ ਤੁਹਾਨੂੰ ਇਹ 1150 ਦੇ ਵਿੱਚ ਮਿਲ ਜੂਗਾ। ਸਾਡੇ ਕੋਲ ਤਿੰਨ ਪੀਸ ਨੇ ਇਸ ਕਲਰ ਦੇ ਵਿੱਚ, ਕਲਰ ਦੋ ਹੀ ਰਹਿ ਗਏ, ਪੀਸ ਹੈਗੇ ਆ, ਹਨਾ। ਜਿੰਨੀ ਛੇਤੀ ਦੇਖੋਗੇ ਆਪਣੀ ਬੁਕਿੰਗ ਕਰਵਾ ਦਿਓ, ਫਾਈਨਲ ਬੁਕਿੰਗ ਕਰਾਇਓ। ਤੇ ਜਿਹੜੀ ਲੰਬਾਈ ਹੈਗੀ ਆ ਇਹਦੀ 42 43 ਤੱਕ ਜਿਹੜੀ ਹੈਗੀ ਆ, 43 ਤੱਕ ਜਾਂ 42, ਹਨਾ, ਇੱਥੋਂ ਰੈਡੀ ਹੁੰਦੀ ਆ ਕਢਾਈ ਤੋਂ ਲੈ ਕੇ ਨੈਕ ਤੱਕ। ਬਾਕੀ ਨੀਚੇ ਫੈਬਰਿਕ ਹੈਗਾ, ਟੇਲਰ ਹਨਾ ਘਟਾ ਵਧਾ ਸਕਦੇ ਆ। ਤੇ ਪ੍ਰਾਈਸ ਤੁਹਾਨੂੰ ਅੱਜ ਇਹਦੀ ਮਿਲਣੀ ਆ 1150 ਰੁਪਇਆ। ਦੋ ਕਲਰ ਨੇ, ਇੱਕ ਗ੍ਰੇ ਕਲਰ ਸੀ, ਦੂਜਾ ਇਹ ਡਿਫਰੈਂਟ ਜਿਹੀ ਕਲਰ ਆ, ਨਾ ਇਹ ਬੋਟਲ ਗ੍ਰੀਨ ਆ, ਇਦਾਂ ਦਾ ਕਲਰ ਆ ਜੀ, ਬੋਟਲ ਗ੍ਰੀਨ ਟੋਨ ਹੈਗੀ ਆ, ਹਨਾ, ਡਿਫਰੈਂਟ ਜਿਹੀ ਕਲਰ ਆ, ਸੇਮ ਵਰਕ ਹੋਇਆ ਹੋਇਆ। ਤੇ ਦੋ ਕਲਰ ਨੇ, ਪੀਸ ਹੈਗੇ ਆਪਣੇ ਕੋਲ ਇਹਨਾਂ ਦੇ ਵਿੱਚ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਦੋਨਾਂ ਵਿੱਚੋਂ, ਹਨਾ, ਫਾਈਨਲ ਬੁਕਿੰਗ ਕਰਵਾਇਓ। ਪ੍ਰਾਈਸ ਅੱਜ ਸਿਰਫ ਤੁਹਾਨੂੰ ਮਿਲਣੀ ਆ 1150 ਰੁਪਇਆ, ਠੀਕ ਹੈ ਜੀ। 1150 ਦੇ ਵਿੱਚ ਇਹ ਸੂਟ ਤੁਹਾਡੇ ਘਰੇ ਆ ਜਾਊਗਾ। ਇੱਕ ਆਪਾਂ ਤੁਹਾਨੂੰ ਦਿੱਤੀ ਸੀ 1135 ਦੇ ਵਿੱਚ ਕੋਟਰਾਈ, ਬਹੁਤ ਜ਼ਿਆਦਾ ਸੂਟ ਵੇਚੇ ਆਪਾਂ, ਬਹੁਤ ਆਈ ਸੀ ਇਹਨਾਂ ਦੀ। ਗੋਲਡਨ ਜਿਹਾ ਕਲਰ ਆ, ਉਹਦੇ ਉੱਪਰ ਇਹ ਵਰਕ ਹੋਇਆ ਹੋਇਆ, ਹਨਾ, ਸਿੰਗਲ ਥ੍ਰੈਡ ਦਾ ਵਰਕ ਹੋਇਆ ਹੋਇਆ, ਪੂਰੀ ਸਫਾਈ ਦੇ ਨਾਲ ਆ। ਵਰਕ ਸਿਰਫ ਘੇਰੇ ਦੇ ਉੱਪਰ ਆ, ਬਾਹਾਂ ਜਾਂ ਨੈਕ ਦੇ ਉੱਪਰ ਵਰਕ ਨਹੀਂ ਹੈਗਾ। ਇਹ ਆਪਾਂ ਤੁਹਾਨੂੰ ਦਿੰਦੇ ਸੀ 1135 ਰੁਪਏ ਦੇ ਵਿੱਚ, ਅੱਜ ਇਹ ਸੂਟ ਤੁਹਾਨੂੰ ਸਿਰਫ ਔਰ ਸਿਰਫ 1000 ਰੁਪਏ ਦੇ ਵਿੱਚ ਮਿਲ ਜਾਣਾ, ਵਿਦਆਊਟ ਐਨੀ ਸ਼ਿਪਿੰਗ। ਤੁਸੀਂ ਇਹ ਸੂਟ 1000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇੱਕ ਇਹਦੇ ਵਿੱਚ ਹੈਗਾ ਆਹ ਵਾਲਾ ਕਲਰ, ਸਟੀਲ ਗ੍ਰੇ ਜਿਹਾ ਕਲਰ ਆ, ਫੈਬਰਿਕ ਬਹੁਤ ਹੀ ਪਿਆਰਾ, ਕੋਈ ਕੰਪਲੇਂਟ ਨਹੀਂ, ਜਿਵੇਂ ਮਰਜ਼ੀ ਇਹਨੂੰ ਸਟਿਚ ਕਰਵਾਵੋ, ਹਨਾ, ਕੋਈ ਇਸ਼ੂ ਨਹੀਂ ਹੈਗਾ ਇਹਦਾ। ਤੇ ਵਿਦਆਊਟ ਲਾਈਨਿੰਗ ਬਣਦਾ ਸਿਰਫ ਔਰ ਸਿਰਫ 1000 ਰੁਪਏ ਦੇ ਵਿੱਚ, ਠੀਕ ਹੈ ਜੀ। ਇੱਕ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ, ਕਲਰ ਹੀ ਇੰਨਾ ਪਿਆਰਾ, ਹਨਾ, ਤੇ ਸਿੰਗਲ ਕਲਰ ਆ, ਤੇ ਇਹ ਵਾਲਾ ਇਹਦੇ ਤੇ ਵਰਕ ਹੋਇਆ ਹੋਇਆ, ਦੇਖੋ।
ਤੇ ਇਹ ਵੀ ਤੁਹਾਨੂੰ ਸਿਰਫ ਔਰ ਸਿਰਫ ਅੱਜ 1000 ਰੁਪਏ ਦੇ ਵਿੱਚ ਮਿਲ ਜਾਣਾ। ਹੁਣ ਆਪਾਂ ਤੁਹਾਨੂੰ ਪਸ਼ਮੀਨੇ ਦੇ ਸੂਟ ਦਿੱਤੇ ਸੀਗੇ ਨਾ, ਬਹੁਤ ਸਾਰੇ ਸੂਟ ਦਿੱਤੇ ਆ, ਕਈ ਵੀਡੀਓਜ਼ ਦੇ ਵਿੱਚ ਦਿੱਤੇ ਆ, ਪਰ ਤੁਹਾਨੂੰ ਪਤਾ ਵੀ ਹਨਾ ਰੈਨੋਵੇਸ਼ਨ ਕਰਕੇ ਸਮਾਨ ਇਕੱਠਾ ਕੀਤਾ ਪਿਆ ਸੀ। ਜਦੋਂ ਹੁਣ ਖੋਲ੍ਹਦੇ ਆ ਕਿਤੋਂ ਨਾ ਕਿਤੋਂ ਹਨਾ ਗਿਣਤੀ ਵਿੱਚ ਫਰਕ ਪੈ ਜਾਂਦਾ, ਵਿੱਚੋਂ ਪੀਸ ਮਿਲ ਰਹੇ ਆ ਤੇ ਕੁਝ ਪੀਸ ਹੋਰ ਮਿਲੇ ਆ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਆ। ਜਿਹਨੂੰ ਆਪਾਂ ਹਨਾ ਕਰੀਮ ਜਿਹਾ ਕਲਰ ਆ, ਬਹੁਤ ਹੀ ਸੋਹਣਾ ਹਨਾ, ਉਹਦੇ ਉੱਪਰ ਇਹ ਵਰਕ ਹੋਇਆ ਹੋਇਆ। ਵਰਕ ਸਿਰਫ ਘੇਰੇ ਤੇ ਹੋਊਗਾ, ਵਿਦਆਊਟ ਲਾਈਨਿੰਗ ਸੂਟ ਬਣੂਗਾ, ਕੋਈ ਬੁਰ ਨਹੀਂ ਆਉਣਾ ਹੈਗਾ। ਤੇ ਪ੍ਰਾਈਸ ਇਹਦੀ ਸਿਰਫ ਔਰ ਸਿਰਫ 900 ਰੁਪਇਆ ਹਨਾ, 900 ਦੇ ਵਿੱਚ ਦੇ ਦੇਣਾ ਜੀ ਅੱਜ ਜਿਹੜਾ ਵੀ ਇਹ ਸਿੰਗਲ ਸੂਟ ਹੈਗਾ। ਸਿੰਗਲ ਸਿੰਗਲ ਪੀਸ ਆ ਤੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਵਾਲਾ ਇਹਦਾ ਹੈਗਾ ਨੈਕਸਟ ਕਲਰ, ਠੀਕ ਆ ਜੀ, ਚੈੱਕ ਕਰ ਲਿਓ ਕਲਰ ਪ੍ਰਿੰਟਿੰਗ ਵਾ, ਜਿਹੜਾ ਪਸੰਦ ਆਉਂਦਾ ਫਾਈਨਲ ਬੁਕਿੰਗ ਕਰਵਾਉਣੀ ਆ। ਲਾਸਟ ਪੀਸ ਨੇ, ਇਸ ਤੋਂ ਬਾਅਦ ਇਹਦੇ ਵਿੱਚ ਆਪਣੇ ਕੋਲ ਹੋਰ ਕੋਈ ਪੀਸ ਨਹੀਂ ਹੈਗਾ। ਤੇ ਆਹ ਵਾਲਾ ਹੈਗਾ ਜੀ, ਇਹ ਵੀ ਅੱਜ ਤੁਹਾਨੂੰ 900 ਦੇ ਵਿੱਚ ਹੀ ਮਿਲ ਜਾਣਾ। ਕਲਰ ਦੇ ਵਿੱਚ ਹਨਾ ਤੇ ਇਸ ਵਰਕ ਦੇ ਵਿੱਚ 19-21 ਦਾ ਫਰਕ ਆ। ਜਿਹੜਾ ਵੀ ਮਿਲਦਾ ਉਹ ਬੁੱਕ ਕਰਵਾ ਦਿਓ ਆਪਣਾ। ਪ੍ਰਾਈਸ ਸਿਰਫ ਔਰ ਸਿਰਫ 900 ਰੁਪਇਆ। ਇੱਕ ਕਲਰ ਇਹਦੇ ਵਿੱਚ ਤੁਹਾਨੂੰ ਇਹ ਮਿਲੂਗਾ, ਗੋਲਡਨ ਕਲਰ ਆ ਜੀ, ਠੀਕ ਆ, ਗੋਲਡਨ ਕਲਰ ਦੇ ਵਿੱਚ ਤੇ ਵਰਕ ਬਹੁਤ ਹੀ ਪਿਆਰਾ ਹੋਇਆ ਹੋਇਆ ਤੇ ਪ੍ਰਾਈਸ ਮਿਲਣੀ ਆ ਸਿਰਫ ਔਰ ਸਿਰਫ 900। ਵਾਈਟ ਕਲਰ ਦੇ ਉੱਪਰ ਆ ਹਨਾ, ਇਹ ਵਾਲਾ ਬਹੁਤ ਹੀ ਸੋਹਣਾ ਸਫਾਈ ਦੇ ਨਾਲ ਵਰਕ ਹੋਇਆ ਹੋਇਆ ਤੇ ਸਿੰਗਲ ਸੂਟ ਆ। ਨੈਕਸਟ ਜਿਹੜਾ ਹੈਗਾ ਪਿੰਕ ਕਲਰ ਦੇ ਵਿੱਚ ਆ, ਪਸ਼ਮੀਨੇ ਦਾ ਹੀ ਸੂਟ ਆ ਹਨਾ, ਸਿੰਗਲ ਘੇਰੇ ਦੇ ਉੱਪਰ ਹਨਾ ਵਰਕ ਹੋਇਆ ਹੋਇਆ, ਓਨਲੀ ਘੇਰੇ ਦੇ ਉੱਪਰ ਹਨਾ, 5 ਮੀਟਰ ਸੂਟ ਮਿਲਣਾ ਤੇ ਪ੍ਰਾਈਸ ਸਿਰਫ ਔਰ ਸਿਰਫ 900 ਰੁਪਇਆ। ਲਾਸਟ ਸੂਟ ਇਸ ਦੇ ਵਿੱਚ, ਲਓ ਜੀ, ਇਹ ਵਾਲਾ ਸੂਟ ਆ ਤੇ ਪ੍ਰਾਈਸ ਮਿਲਣੀ ਆ ਸਿਰਫ ਔਰ ਸਿਰਫ 900 ਰੁਪਇਆ। ਨੈਕਸਟ ਚੈੱਕ ਦੀ ਡਿਮਾਂਡ ਬਹੁਤ ਆ ਰਹੀ ਸੀਗੀ, ਰਾਮਟੈਕਸ ਬ੍ਰਾਂਡ ਦਾ ਚੈੱਕ ਆ, ਸਾਡੇ ਕੋਲ 4-5 ਕਲਰ ਹੈਗੇ ਆ ਤੇ ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਤੇ ਇਹਦੇ ਵੈਸੇ ਤਾਂ 1120 ਪਲੱਸ 70 ਰੁਪਏ ਸ਼ਿਪਿੰਗ ਸੀਗੀ, 1190 ਦੇ ਵਿੱਚ ਸੂਟ ਜਾਂਦਾ, ਪਰ ਅੱਜ ਤੁਹਾਨੂੰ ਇਹ 1100 ਰੁਪਏ ਦੇ ਵਿੱਚ ਹੀ ਆਪਾਂ ਦੇ ਦੇਣਾ। ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਡਿਫਰੈਂਟ ਜਿਹਾ ਕਲਰ ਆ ਤੇ ਆਹ ਵਾਲੀ ਉਹਦੀ ਹੈਗੀ ਆ ਸ਼ਰਟ ਦੀ ਉੱਪਰ ਚੈੱਕ ਹਨਾ, ਰਾਮਟੈਕਸ ਬ੍ਰਾਂਡ ਦਾ ਹੋਊਗਾ, ਵਿਦ ਸਟੈਂਪ ਆਊਗਾ ਤੇ ਕੋਈ ਬੁਰ ਨਹੀਂ ਆਉਂਦਾ, ਜਿਵੇਂ ਮਰਜ਼ੀ ਇਹਨੂੰ ਸਟਿਚ ਕਰਵਾਵੋ। ਅੱਜ ਕੱਲ੍ਹ ਹਨਾ ਬੁਟੀਕਸ ਤੇ ਜਿਹੜਾ ਵਰਕ ਵਗੈਰਾ ਕਰਕੇ ਬਹੁਤ ਸੋਹਣੇ ਹਨਾ ਡਿਜ਼ਾਈਨਰ ਸੂਟ ਇਹਦੇ ਰੈਡੀ ਹੋ ਰਹੇ ਆ। ਤੇ ਇਹ ਵਾਲਾ ਇਹਦਾ ਹੈਗਾ ਆਪਣਾ ਕਲਰ 1100 ਰੁਪਏ ਦੇ ਵਿੱਚ। ਨੈਕਸਟ ਚੈੱਕ ਜਿਹੜਾ ਹੈਗਾ ਆਪਣੇ ਕੋਲੇ ਇਹ ਵਾਲਾ, ਕਲਰ ਚੈੱਕ ਕਰ ਲਓ, ਇਹ ਵਾਲਾ ਕਲਰ ਆ ਤੇ ਇਹ ਵਾਲੀ ਹੈਗੀ ਆ ਚੈੱਕ ਦੀ ਪ੍ਰਿੰਟਿੰਗ ਹਨਾ, ਛੋਟਾ ਚੈੱਕ ਬਣਿਆ ਹੋਇਆ। ਤੇ ਇਹ ਵਾਲਾ ਹੈਗਾ ਆਪਣਾ ਸੈਕੰਡ ਇੱਕ ਡਿਜ਼ਾਈਨ ਕਲਰ ਆਪਣੇ ਕੋਲ ਇਹਦੇ ਵਿੱਚ ਇਹ ਵਾਲਾ ਹੈਗਾ। ਲਓ ਇਹ ਵਾਲਾ ਹੈਗਾ ਨੈਕਸਟ ਚੈੱਕ, ਇਹ ਵਾਲੀ ਹੈਗੀ ਆ। ਕਲਰ ਅਤੇ ਚੈੱਕ ਨੋਟ ਕਰ ਲਓ ਹਨਾ। ਫੈਬਰਿਕ ਤਾਂ ਸੇਮ ਹੀ ਆ, ਰਾਮਟੈਕਸ ਬ੍ਰਾਂਡ ਦਾ ਹੋਊਗਾ, ਕੋਈ ਬੁਰ ਨਹੀਂ ਆਉਂਦਾ। ਜਿਵੇਂ ਮਰਜ਼ੀ ਇਹਨਾਂ ਨੂੰ ਹਨਾ ਬਣਵਾਵੋ, ਡਿਜ਼ਾਈਨ ਕਰਵਾਵੋ, ਕੋਟ ਸੈੱਟ ਬਣਾਓ, ਸੂਟ ਬਣਾਵੋ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ। ਇਹ ਵਾਲੀ ਬਾਟਮ ਆ ਗਈ ਤੇ ਇਹ ਵਾਲੀ ਆ ਗਈ ਸ਼ਰਟ। ਨੈਕਸਟ ਜਿਹੜਾ ਹੈਗਾ ਜੀ, ਬਹੁਤ ਹੀ ਪਿਆਰਾ ਕਲਰ ਆ ਇਹ ਵਾਲਾ, ਸਿੰਗਲ ਸੂਟ ਆ ਇਹ ਵਾਲਾ ਜਿਹੜਾ ਹੈਗਾ। ਨੈਕਸਟ ਚੈੱਕ ਜਿਹੜਾ ਹੈਗਾ ਆਪਣੇ ਕੋਲੇ ਇਹ ਵਾਲਾ, ਕਲਰ 19-21 ਦੇ ਫਰਕ ਨਾਲ ਹੈ। ਚੈੱਕ ਦੇ ਡਿਜ਼ਾਈਨ ਬਸ ਜਿਹੜਾ ਤੁਹਾਨੂੰ ਚੈੱਕ ਪਸੰਦ ਆ ਬਸ ਉਹ ਬੁੱਕ ਕਰਵਾ ਸਕਦੇ ਹੋ। ਇਹੀ ਕਲਰ ਨੇ ਆਪਣੇ ਕੋਲ ਹੁਣ ਜਿਹੜੇ ਤੁਹਾਨੂੰ ਵੀਡੀਓਜ਼ ਦੇ ਵਿੱਚ ਦੇਤੇ, ਤੇ ਸਿਰਫ ਔਰ ਸਿਰਫ 1100 ਰੁਪਏ 'ਚ ਮਿਲ ਜੂਗਾ। ਜਿਹੜਾ ਸੂਟ ਹੈਗਾ ਉਹ ਇਹ ਵਾਲਾ, ਲਓ ਜੀ, ਇਹ ਵਾਲਾ, ਠੀਕ ਹੈ ਜੀ। ਹੁਣ ਥੋੜੇ ਰਾਮਟੈਕਸ ਬ੍ਰਾਂਡ ਦੇ ਆਲ ਓਵਰ ਦੇ ਵਿੱਚ ਸੂਟ ਦੇ ਰਹੇ ਆ। ਇਹਨਾਂ ਦੀ ਜਿਹੜੀ ਹੁੰਦੀ ਸੀ 1290 ਪ੍ਰਾਈਸ ਆ ਤੇ ਸ਼ਿਪਿੰਗ ਜਿਹੜੀ ਸੀਗੀ ਐਕਸਟਰਾ। ਅੱਜ ਤੁਹਾਨੂੰ ਇਹ 1250 ਰੁਪਏ ਦੇ ਵਿੱਚ ਆਪਾਂ ਦੇ ਦੇਣੇ ਆ। ਸ਼ਿਪਿੰਗ ਵੀ ਨਹੀਂ ਲੈਣੀ ਹੈਗੀ ਤੇ ਪ੍ਰਾਈਸ ਵੀ 1250। ਰਨਿੰਗ ਦੇ ਵਿੱਚ 5 ਮੀਟਰ ਸੂਟ ਹੋਊਗਾ ਇਹ ਵਾਲਾ ਜੀ। ਦੇਖੋ ਕਲਰ ਪ੍ਰਿੰਟਿੰਗ ਤੁਸੀਂ ਨੋਟ ਕਰ ਲਓ, ਬਹੁਤ ਹੀ ਸੋਹਣਾ ਹੈਗਾ। ਤੇ ਇਹ ਵਾਲਾ ਜਿਹੜਾ ਹੈਗਾ ਆਪਣਾ ਸੂਟ, ਇੱਥੋਂ ਤੇ ਜਿਹੜੇ ਸੂਟ ਸਟਾਰਟ ਹੋਣਗੇ, ਹੈਗਾ ਪਸ਼ਮੀਨਾ ਹੀ ਆ, ਰਾਮਟੈਕਸ ਬ੍ਰਾਂਡ ਆ, ਪਰ ਇਹਨਾਂ ਦੀ ਪ੍ਰਾਈਸ 1250 ਹੋਊਗੀ। ਇੱਕ ਇਹ ਹੋ ਗਿਆ। ਨੈਕਸਟ ਜਿਹੜਾ ਹੈਗਾ ਬਲੈਕ ਕਲਰ ਦੇ ਉੱਪਰ ਆ ਜੀ, ਗੋਲਡਨ ਦੀ ਪ੍ਰਿੰਟਿੰਗ ਆ, ਸਿੰਗਲ ਕਲਰ ਦੀ ਪ੍ਰਿੰਟਿੰਗ ਹੋਈ ਹੋਈ ਆ, ਕਲਰ ਬਲੈਕ ਆ, ਪ੍ਰਾਈਸ ਸਿਰਫ ਔਰ ਸਿਰਫ 1200, 1250 ਰੁਪਇਆ। ਇਹ ਇੱਕ ਹੋਰ ਗੋਲਡਨ ਦੇ ਉੱਪਰ ਬਲੈਕ ਦੀ ਸਿੰਗਲ ਕਲਰ ਦੀ ਪ੍ਰਿੰਟਿੰਗ, ਠੀਕ ਆ ਜੀ। ਇਹ ਵਾਲੀ, ਇਹ ਵੀ ਤੁਹਾਨੂੰ 1250 ਦੇ ਵਿੱਚ ਹੀ ਮਿਲਣਾ ਅੱਜ। ਨੈਕਸਟ ਲਓ ਜੀ, ਇਹ ਵਾਲਾ ਬਹੁਤ ਹੀ ਸੋਹਣਾ ਕਲਰ ਤੇ ਪ੍ਰਿੰਟਿੰਗ ਉਸ ਤੋਂ ਵੀ ਸੋਹਣੀ ਤੇ ਪ੍ਰਾਈਸ ਉਸ ਤੋਂ ਵੀ ਵਧੀਆ, ਸਿਰਫ ਔਰ ਸਿਰਫ 1250। ਨੈਕਸਟ ਜਿਹੜਾ ਹੈਗਾ ਗ੍ਰੇ ਕਲਰ ਦੇ ਵਿੱਚ ਆ, ਪ੍ਰਿੰਟਿੰਗ ਸੇਮ ਆ, ਕਲਰ ਚੇਂਜ ਆ। ਇੱਕ ਕਲਰ ਇਹ ਵੀ ਹੈ ਨਾ ਤੁਹਾਨੂੰ 1250 ਦੇ ਵਿੱਚ ਹੀ ਮਿਲਣਾ। ਇੱਕ ਕਲਰ ਇਹਦੇ ਵਿੱਚ ਤੁਹਾਨੂੰ ਹੋਰ ਮਿਲ ਜਾਣਾ ਇਹ ਵਾਲਾ, ਦੇਖੋ ਜੀ, ਠੀਕ ਆ। 1250 ਦੇ ਵਿੱਚ ਸੂਟ ਤੁਹਾਡੇ ਘਰੇ, ਰਾਮਟੈਕਸ ਬ੍ਰਾਂਡ ਪਸ਼ਮੀਨੇ ਦਾ ਸੂਟ, ਵਿਦਆਊਟ ਲਾਈਨਿੰਗ ਬਣਦਾ, ਕੋਈ ਬੁਰ ਨਹੀਂ ਆਉਂਦਾ, ਜਿਵੇਂ ਮਰਜ਼ੀ ਇਹਨੂੰ ਹੰਢਾਓ ਪਾਓ। ਤੇ ਇਹ ਵਾਲਾ ਜਿਹੜਾ ਹੈਗਾ ਨੇਵੀ ਬਲੂ ਕਲਰ ਦੇ ਉੱਪਰ, ਬਹੁਤ ਹੀ ਸੋਹਣਾ ਬਲੂ ਕਲਰ ਆ ਤੇ ਉਹਦੇ ਉੱਪਰ ਪ੍ਰਿੰਟਿੰਗ ਉਸ ਤੋਂ ਵੀ ਸੋਹਣੀ ਆ। ਤੇ ਅੱਗੇ ਆ ਗਿਆ ਨਿੱਕੀ ਬੂਟੀ ਦੇ ਵਿੱਚ ਹਨਾ, ਬਹੁਤ ਡਿਮਾਂਡ ਆਉਂਦੀ ਹੈ ਸਾਡੇ ਕੋਲ ਵੀ ਬਜ਼ੁਰਗਾਂ ਦੇ ਲਈ ਹਨਾ, ਲਾਈਟ ਕਲਰ ਨਿੱਕੀ ਬੂਟੀ ਦੇ ਸੂਟ ਦਿਖਾਓ। ਲਓ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਆ, ਫਿਰ ਰਾਮਟੈਕਸ ਬ੍ਰਾਂਡ 'ਚ ਲੈ ਕੇ ਆਏ ਆ ਆਪਾਂ। ਬਹੁਤ ਹੀ ਸੋਹਣਾ ਕਲਰ ਤੇ ਉਹਦੇ ਉੱਪਰ ਬਹੁਤ ਹੀ ਸੋਹਣੀ ਪ੍ਰਿੰਟਿੰਗ, ਬਿਲਕੁਲ ਹਨਾ ਨਿੱਕੇ ਨਿੱਕੇ ਫਲਾਵਰਸ ਨੇ ਉਹਦੇ ਵਿੱਚ ਬਣੇ ਹੋਏ ਤੇ ਕਲਰ ਪ੍ਰਿੰਟ ਬਹੁਤ ਸੋਹਣਾ, ਪ੍ਰਾਈਸ ਸਿਰਫ ਔਰ ਸਿਰਫ 1250। ਇੱਕ ਇਹਦੇ ਵਿੱਚ ਕਲਰ ਇਹ ਮਿਲ ਜੂਗਾ ਤੁਹਾਨੂੰ।
ਬੇਸ ਕਲਰ ਥੋੜਾ ਥੋੜਾ ਫਰਕ ਆ ਤੇ ਹਨਾ ਬਹੁਤ ਹੀ ਸੋਹਣੇ ਸੂਟ ਬਣ ਕੇ ਤਿਆਰ ਹੋਣੇ ਆ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ, ਤਿੰਨ ਕਲਰ ਨੇ ਨਿੱਕੀ ਬੂਟੀ ਦੇ ਵਿੱਚ ਤੇ ਪ੍ਰਾਈਸ ਤੁਹਾਨੂੰ ਸਿਰਫ ਔਰ ਸਿਰਫ ਮਿਲੂਗੀ 1250 ਰੁਪਇਆ। ਇੱਕ ਹੋਰ ਪ੍ਰਿੰਟਿੰਗ ਬਹੁਤ ਸੋਹਣੀ ਆ, ਬਲੈਕ ਕਲਰ ਆ ਬੱਚੇ, ਬਲੈਕ ਕਲਰ ਬੇਸ ਆ ਜੀ, ਉਹਦੇ ਉੱਪਰ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੋਈ ਹੋਈ ਹੈ, ਠੀਕ ਆ। ਪੱਤਿਆਂ ਪੱਤਿਆਂ ਜਿਹਾਂ ਦੀ ਪ੍ਰਿੰਟਿੰਗ ਆ, ਖੋਲ ਕੇ ਤੁਹਾਨੂੰ ਮੈਂ ਦਿਖਾਉਣੀ ਆ। ਲਓ ਜੀ, ਇਹ ਵਾਲਾ ਸੂਟ ਆ, ਬਹੁਤ ਸੋਹਣਾ ਬਣ ਕੇ ਤਿਆਰ ਹੋਣਾ ਤੇ ਪ੍ਰਾਈਸ ਇਹਦੀ ਵੀ ਤੁਹਾਨੂੰ ਅੱਜ 1250 ਮਿਲ ਜਾਣੀ ਆ। ਇੱਕ ਇਹਦੇ ਵਿੱਚ ਹੈਗਾ ਬੋਟਲ ਗ੍ਰੀਨ ਕਲਰ, ਇਹ ਬਲੈਕ ਸੀਗਾ, ਨੈਕਸਟ ਕਲਰ ਸੇਮ ਪ੍ਰਿੰਟਿੰਗ ਦੇ ਵਿੱਚ ਬੋਟਲ ਗ੍ਰੀਨ ਬੇਸ ਆ ਤੇ ਉੱਪਰ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਥਰਡ ਇਹਦੇ ਵਿੱਚ ਹੈਗਾ ਮਹਿਰੂਨ ਕਲਰ। ਲਓ ਜੀ, ਇਹ ਵਾਲਾ ਹੈਗਾ ਮਹਿਰੂਨ ਕਲਰ ਤੇ ਰਾਮਟੈਕਸ ਬ੍ਰਾਂਡ, ਪ੍ਰਾਈਸ ਸਿਰਫ ਔਰ ਸਿਰਫ 1250, ਠੀਕ ਹੈ ਜੀ। ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਆ ਵੀ ਤੁਹਾਨੂੰ ਪਸੰਦ ਆਈ ਹੋਊਗੀ ਹਨਾ। ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ ਲਈ ਧੰਨਵਾਦ। ਹਾਂਜੀ, ਵੀਡੀਓ ਨੂੰ ਪਿਆਰ ਦਿੰਦੇ ਹੋ ਉਹਦੇ ਲਈ ਬਹੁਤ ਸਾਰਾ ਧੰਨਵਾਦ ਹਨਾ। ਇੱਕ ਰਿਕੁਐਸਟ ਆ ਵੀ ਸਾਡੀ ਵੀਡੀਓਜ਼ ਨੂੰ ਲਾਈਕ ਸ਼ੇਅਰ ਹਨਾ ਜ਼ਰੂਰ ਕਰਿਆ ਕਰੋ, ਕਿਉਂਕਿ ਕਈ ਵਾਰ ਤੁਹਾਨੂੰ ਇਸ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ, ਪਰ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਸਰਚ ਨਹੀਂ ਕਰਨੀ ਆਉਂਦੀ ਹਨਾ। ਜੇ ਆਪਾਂ ਇੱਕ ਦੋ ਦਿਨ ਵੀਡੀਓ ਨਹੀਂ ਦੇਖਦੇ ਤਾਂ ਕਈ ਵਾਰ ਵੀਡੀਓ ਆਪਣੇ ਸਾਹਮਣੇ ਆਉਣੀ ਬੰਦ ਹੋ ਜਾਂਦੀ ਹੈ। ਇਸ ਕਰਕੇ ਤੁਹਾਡੇ ਸ਼ੇਅਰ ਦੇ ਨਾਲ ਕਈ ਵਾਰੀ ਲੋੜਵੰਦ ਦੇ ਕੋਲ ਹਨਾ ਵੀਡੀਓ ਪਹੁੰਚ ਜਾਂਦੀ ਆ। ਬਾਕੀ ਹਨਾ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ, ਮਿਲਦੇ ਆ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ। ਸਤਿ।